ਜ਼ਿਲ੍ਹਾ ਕਾਂਗਰਸ ਕਮੇਟੀ ਦੀ ਇੱਕ ਅਹਿਮ ਮੀਟਿੰਗ ਜ਼ਿਲ੍ਹਾ ਪ੍ਰਧਾਨ ਤੇ ਸਾਬਕਾ ਵਿਧਾਇਕ ਫਾਜ਼ਿਲਕਾ ਦਵਿੰਦਰ ਘੁਬਾਇਆ ਦੀ ਪ੍ਰਧਾਨਗੀ ਹੇਠ ਅਗਰਵਾਲ ਕਮਿਊਨਿਟੀ ਹਾਲ ਵਿਖੇ ਹੋਈ, ਜਿੱਥੇ ਫਾਜ਼ਿਲਕਾ, ਅਬੋਹਰ, ਜਲਾਲਾਬਾਦ ਤੋਂ ਕਾਂਗਰਸ ਕਮੇਟੀ ਦੇ ਅਹੁਦੇਦਾਰ, ਆਗੂ ਅਤੇ ਵਰਕਰ ਵਿਸ਼ੇਸ਼ ਤੌਰ ਤੇ ਪੁੱਜੇ। ਜਿਸ ਤੋਂ ਬਾਅਦ ਬੋਲਦੇ ਹੋਏ ਦਵਿੰਦਰ ਘੁਬਾਇਆ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕਾਨੂੰਨ ਦੀ ਖਰਾਬ ਹੋਈ ਵਿਵਸਥਾ ਨੂੰ ਲੈ ਕੇ ਪੰਜਾਬ ਵਿੱਚ ਸਮੂਹ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਦਿੱਤੇ ਜਾਣਗੇ, ਸਮੂਹ ਬਲਾਕ ਦਫ਼ਤਰਾਂ ਤੇ ਧਰਨੇ ਦਿੱਤੇ ਜਾਣਗੇ ਅਤੇ ਇਹ ਧਰਨੇ ਕੱਲ੍ਹ ਦਿਨ ਮੰਗਲਵਾਰ ਦਿੱਤੇ ਜਾਣਗੇ। ਅਤੇ ਇੱਥੇ ਬੋਲਦੇ ਹੋਏ ਸਾਬਕਾ ਵਿਧਾਇਕ ਦਵਿੰਦਰ ਘੁਬਾਇਆ ਨੇ ਆਮ ਆਦਮੀ ਪਾਰਟੀ ਨੂੰ ਕਰੜੇ ਹੱਥੀਂ ਲੈਂਦੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਐਮਐਲਏ ਸਾਹਿਬ, ਅੱਜ ਮੀਟਿੰਗ ਰੱਖੀ ਜੀ, ਕੀ ਕੀ ਮੁੱਦੇ ਰਹੇ, ਕੀ?
ਅੱਜ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਮਹੀਨਾਵਾਰ ਮੀਟਿੰਗ ਜਿਹੜੀ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਕੀਤੀ ਗਈ ਹੈ ਔਰ ਮੰਥਨ ਕੀਤਾ ਗਿਆ ਕਿ ਜਿਵੇਂ ਵੀ ਜ਼ਿਲ੍ਹੇ ਦੇ ਵਿੱਚ ਹੋਰ ਕਾਂਗਰਸ ਨੂੰ ਉੱਪਰ ਚੱਕਣ ਦੇ ਲਈ ਵਰਕਰਾਂ ਨੂੰ ਲਾਮਬੰਦ ਕੀਤਾ ਗਿਆ ਤਾਂ ਕਿ ਜਿਹੜੇ ਆਉਣ ਵਾਲੇ ਤੇ ਪੰਚਾਇਤੀ ਇਲੈਕਸ਼ਨ ਵਿੱਚ ਸਤਾਈ ਦਾ ਇਲੈਕਸ਼ਨ ਹੈ, ਕਾਂਗਰਸ ਨੂੰ ਹੋਰ ਜ਼ਿਲ੍ਹੇ 'ਚ ਤਗੜਾ ਕਰਕੇ ਜਿਹੜੇ ਇਲੈਕਸ਼ਨ ਹੈ ਉਹ ਜਿੱਤੇ। ਕੋਲੋਂ ਅਸੀਂ ਕੱਲ ਸਾਡੀ ਕਾਂਗਰਸ ਹਾਈ ਕਮਾਂਡ ਦਿਸ਼ਾ ਨਿਰਦੇਸ਼ ਅਨੁਸਾਰ ਕੱਲ ਪੂਰੇ ਪੰਜਾਬ ਦੇ ਵਿੱਚ ਅਸੀਂ ਅਹ, ਹਰ ਹਰੇਕ ਹਲਕੇ ਦੇ ਵਿੱਚ ਲਾ ਐਂਡ ਆਰਡਰ ਦੇ ਜਿਹੜਾ ਪੰਜਾਬ ਦਾ ਖਰਾਬ ਹੋ ਚੁੱਕਿਆ ਹੈ, ਉਹਦੇ ਖਿਲਾਫ ਅਸੀਂ ਜਿਹੜਾ ਧਰਨੇ ਲਾ ਰਹੇ ਹਾਂ ਔਰ ਫਾਜ਼ਿਲਕਾ ਦੇ ਵਿੱਚ ਵੀ ਚਾਰੋਂ ਹਲਕਿਆਂ ਦੇ ਵਿੱਚ, ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਜਿਹੜਾ ਧਰਨੇ ਲਾ ਕੇ ਮੈਮੋਰੰਡਮ ਦੇਵਾਂਗੇ, ਕਿਉਂਕਿ ਅੱਜ ਹਰੇਕ ਵਰਗ ਹੀ ਦੁਖੀ ਹੈ। ਕੋਈ ਬੰਦਾ ਆਪਦੇ ਆਪ ਨੂੰ ਸੁਰੱਖਿਅਤ ਨਹੀਂ ਸਮਝ ਸਕਦਾ, ਚੋਰੀਆਂ, ਡਕੈਤੀਆਂ ਔਰ ਕੋਈ ਲਾ ਐਂਡ ਆਰਡਰ ਦੇ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਇਸ ਲਈ ਇਹ ਵੀ ਅਸੀਂ ਕੱਲ ਜਿਹੜੇ ਕਾਂਗਰਸ ਵੱਲੋਂ ਹਰੇਕ ਹਲਕੇ ਦੇ ਵਿੱਚ ਧਰਨੇ ਲਾ ਰਹੇ। ਉਹ ਤੁਹਾਡੇ ਸਾਹਮਣੇ ਹੀ ਹੈ ਜਿਹੜਾ ਭਗਵੰਤ ਸਿੰਘ ਮਾਨ ਜੀ ਕਹਿੰਦੇ ਨੇ ਕਿ ਪੰਜ ਰੁਪਏ ਫੁੱਟ ਅਸੀਂ ਰੇਤਾ ਦੇਵਾਂਗੇ। ਅੱਜ ਤੁਸੀਂ ਰੇਤੇ ਦੇ ਰੇਟ ਵੇਖ ਲਓ ਔਰ ਰੇਤਾ ਮ- ਮਿਲਣਾ ਤਾਂ ਕਿਸੇ ਨੂੰ ਮਿਲ ਹੀ ਨਹੀਂ ਰਿਹਾ। ਔਰ ਜਿਹੜੇ ਕੋਈ ਗਰੀਬ, ਮੈਂ ਵੇਖਿਆ ਪਿੱਛੇ ਕੋਈ ਆਪਦੇ ਰੇੜੇ ਰੂੜੇ ਲਿਆ ਕੇ ਕਿਸੇ ਤਰੀਕੇ ਦੇ ਨਾਲ ਉਹ ਲਿਆਉਂਦੇ ਆਪਦੇ ਖੇਤ ਚੋਂ, ਉਹਨਾਂ ਪਸ਼ੂਆਂ ਦੇ ਪਰਚੇ ਕਰੀ ਜਾਂਦੇ ਆ। ਇਹ ਕਿੱਦਾਂ ਦੀ ਸਰਕਾਰ ਹੈ? ਔਰ ਜਿਹੜੇ ਇਹਨਾਂ ਦੇ ਵਿਧਾਇਕ ਨੇ, ਇਹਨਾਂ ਦੇ ਆ- ਚਹੇਤੇ ਨੇ ਆਮ ਆਦਮੀ ਵਾਲਿਆਂ ਦੇ, ਉਹ ਰਾਤ ਨੂੰ ਟਰਾਲੀਆਂ ਭਰ ਭਰ ਕੇ ਰੇਤੇ ਦੀਆਂ ਲਾ ਕੇ ਵੇਚਦੇ ਆ। ਔਰ ਕਈ ਮੈਂ ਵੇਖਿਆ ਪਿਛਲੇ ਦਿਨਾਂ ਦੇ ਵਿੱਚ ਉਹ ਟਰਾਲੀਆਂ ਛੱਡ ਵੀ ਦਿੱਤੀਆਂ ਔਰ ਗਰੀਬ ਜਿਹੜੇ ਰੇੜੇ ਵਾਲੇ ਪਸ਼ੂ ਸੀ, ਉਹਨਾਂ ਤੇ ਇਹਨਾਂ ਨੇ ਪਰਚੇ ਕਰਤੇ। ਸੋ ਇਦਾਂ ਦੇ ਹਾਲਾਤ ਬਣੇ ਪਏ ਆ, ਹਰੇਕ ਵਰਗ ਦੁਖੀ ਹੈ। ਸਿਰਫ ਇਹਨਾਂ ਦੇ ਨੁਮਾਇੰਦੇ ਇਲਾਕੇ ਨੂੰ ਲੁੱਟਣ ਲੱਗੇ ਹੋਏ ਆ, ਪੰਜਾਬ ਨੂੰ ਲੁੱਟਣ ਲੱਗੇ ਹੋਏ ਆ ਔਰ ਆਮ ਵਰਗ, ਆਮ ਲੋਕ ਜਿਹੜੇ ਆ, ਜਿਨ੍ਹਾਂ ਨੇ ਇੱਕ ਬਦਲਾਅ ਨਾਂ ਦੀ ਸਰਕਾਰ ਲਿਆਂਦੀ ਸੀ, ਉਹ ਹਰੇਕ ਵਰਗ ਹੀ ਅੱਜ ਦੁਖੀ ਸੀ। ਮੈਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਜਿਹੜਾ ਆਪਾਂ ਨੂੰ ਪ੍ਰਦਰਸ਼ਨ ਕਰਨੇ ਚਾਹੀਦੇ ਸਰਕਾਰ ਦੇ ਉਲਟ, ਜੋ ਜਿਵੇਂ ਕੱਲ ਕਾਂਗਰਸ ਦੇ ਵੱਲੋਂ ਧਰਨੇ ਦਿੱਤੇ ਜਾ ਰਹੇ ਆ, ਉਹਦੇ ਚ ਆ ਕੇ ਆਪ- ਵੱਧ ਤੋਂ ਵੱਧ ਸ਼ਮੂਲੀਅਤ ਕਰੋ ਤਾਂ ਕਿ ਪੰਜਾਬ ਸਰਕਾਰ ਦੇ ਕੰਨ ਕਿਤੇ ਖੁੱਲ ਸਕਣ, ਕੋਈ ਲਾ ਐਂਡ ਆਰਡਰ ਸਹੀ ਹੋਵੇ, ਨਹੀਂ ਤਾਂ ਇਹ ਹਾਲਾਤ ਜਿਹੜੇ ਪੰਜਾਬ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮਾੜੇ ਹੋਏ।
ਇਹ ਧਰਨਾ ਕਿੱਥੇ ਤੇ ਕਿੰਨੇ ਵਜੇ ਸ਼ੁਰੂ ਹੋਏਗਾ ਜੀ?
ਇਹ ਧਰਨਾ ਅਸੀਂ ਅਹ, ਜੇ ਅਸੀਂ ਸਲਾਹ ਕਰ ਰਹੇ ਹਾਂ ਕਿ ਐਸਐਸਪੀ ਦਫ਼ਤਰ ਦੇ ਬਾਹਰ ਦੇਣਾ ਜਾਂ ਡੀਐਸਪੀ ਦਫ਼ਤਰ ਦੇ ਬਾਹਰ, ਉਹ ਅਸੀਂ ਸਲਾਹ ਕਰਕੇ ਅਸੀਂ ਥੋੜੀ ਦੇਰ ਚ ਸਾਰਿਆਂ ਨੂੰ ਦੱਸ ਦੇਵਾਂਗੇ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।